ਦੋਸਤੋ, ਲੰਘੇ ਰੋਜ਼ AKAL TAKHAT SAHIB ਦੀ ਫਸੀਲ ਤੋਂ ਖੜ੍ਹ ਕੇ ਸਿੰਘ ਸਾਹਿਬਾਨਾਂ ਨੇ ਜਿਹੜਾ ਫੈਸਲਾ ਸੁਣਾਇਆ, ਉਹਦੇ ਬਹੁਤ ਲੰਬੇ ਸਮੇਂ ਤੱਕ, ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀ ਕਿ ਇਤਿਹਾਸਕ ਘਟਨਾ ਹੈ, ਇਤਿਹਾਸਕ ਫੈਸਲਾ ਹੈ, ਇੱਕ ਇਤਿਹਾਸਕ ਦਿਨ ਸੀਗਾ, ਉੱਤੇ ਤਵਾਰੀਖੀ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਦੇ ਵੱਲੋਂ ਕੀਤਾ ਗਿਆ ਤੇ ਬੜੇ ਲੰਬੇ ਸਮੇਂ ਤੱਕ ਇਹਦੀਆਂ ਉਦਾਹਰਨਾਂ ਵੀ ਦਿੱਤੀਆਂ ਜਾਂਦੀਆਂ ਰਹਿਣੀਆਂ ਤੇ ਇਹ ਬਹੁਤ ਵੱਡੀ ਗੱਲ ਹੈ। ਇਹਨੂੰ ਅਸੀਂ ਵਿਸ਼ਵ ਲੈਵਲ 'ਤੇ ਦੇਖੀਏ ਨਾ ਕਿ ਦੇਖੋ ਕਿੱਡੀ ਖੂਬਸੂਰਤ ਗੱਲ ਹੈ ਕਿ ਸੰਸਥਾ ਕੀ ਹੁੰਦੀ ਹੈ। ਜਿਵੇਂ ਆਪਾਂ ਬਹੁਤ ਵਾਰ ਗੱਲ ਕੀਤੀ ਹੈ ਕਿ ਸੰਸਥਾਵਾਂ ਦਾ ਸਾਰਿਆਂ ਨੂੰ ਹਮੇਸ਼ਾ ਜਿਹੜਾ ਸਤਿਕਾਰ ਕਰਨਾ ਚਾਹੀਦਾ ਤੇ ਐਜ਼ ਅ ਸਿੱਖ ਅਸੀਂ ਵਡਭਾਗੇ ਹਾਂ ਇਸ ਗੱਲ ਲਈ ਕਿ ਸਾਡੇ ਕੋਲ AKAL TAKHAT SAHIB ਵਰਗੀ ਜਿਹੜੀ ਆ ਇੱਕ ਸੰਸਥਾ ਹੈਗੀ ਆ। ਹੁਣ ਇੱਥੇ ਜਿਹੜਾ ਸ਼ਖਸ ਮੈਟਰ ਨਹੀਂ ਕਰਦਾ। ਜੇਕਰ ਆਪਾਂ ਵੇਖੀਏ ਤਾਂ ਵੈਸੇ ਜਿਹੜੇ ਸਿੰਘ ਸਾਹਿਬਾਨ ਹੈ ਉਹਨਾਂ ਨੂੰ ਨੋਮੀਨੇਟ ਕੀਤਾ ਜਾਂਦਾ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਲੈ ਕੇ ਆਉਂਦੀ ਹੈ ਇਸ ਅਹੁਦੇ 'ਤੇ। ਇਸੇ ਕਰਕੇ ਪਹਿਲਾਂ ਕਿਹਾ ਜਾਂਦਾ ਸੀ ਬਾਦਲਾਂ ਦੀ ਜਿਹੜਾ ਜੇਬ ਦੇ ਵਿੱਚੋਂ ਜੀ ਪ੍ਰਧਾਨ ਨਿਕਲਦੇ ਆ, ਤਾਂ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਗੱਲਾਂ ਕਹੀਆਂ ਜਾਂਦੀਆਂ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਕੋਲ ਆ, ਅਕਾਲੀ ਦਲ ਬਾਦਲ ਪਰਿਵਾਰ ਦੇ ਕੋਲ ਆ। ਤੇ ਇੱਕ ਤਰੀਕੇ ਨਾਲ ਦੇਖੀਏ ਤਾਂ ਓਬਵੀਅਸਲੀ ਕਿਤੇ ਨਾ ਕਿਤੇ ਉਹਨਾਂ ਦਾ ਦਬਦਬਾ ਤਾਂ ਹੈਗਾ, ਪਰ ਕਿੰਨੀ ਖੂਬਸੂਰਤ ਗੱਲ ਹੈ ਕਿ ਬੇਸ਼ੱਕ ਉਹਨਾਂ ਦਾ ਦਬਦਬਾ ਵੀ ਹੈ, ਉਹਨਾਂ ਨੇ ਨੋਮੀਨੇਟ ਵੀ ਇੱਕ ਤਰੀਕੇ ਨਾਲ ਜਿਹੜਾ ਕਰਵਾਇਆ ਹੋਊਗਾ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ, ਪਹਿਲਾਂ giani harpreet singh ਉਹਨਾਂ ਨੂੰ ਵੀ, ਜਾਂ ਬਾਕੀ ਸਿੰਘ ਸਾਹਿਬਾਨ ਨੇ ਜਿਹੜੇ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਾਰੇ ਪਾਸੇ ਜਿਹੜਾ ਹੈਗਾ ਦੌਰ ਦੌਰਾ, ਬਟ ਸਟਿਲ ਉਹਨਾਂ ਨੇ ਜਿਹੜਾ ਫੈਸਲਾ ਕੀਤਾ ਬਿਲਕੁਲ ਆਜ਼ਾਦਾਨਾ ਤੇ ਬਿਲਕੁਲ ਜਿਹੜਾ ਖਰਾ ਉਤਰਦਾ ਸੀਗਾ। ਸਾਰੀਆਂ ਜਿੰਨੀਆਂ ਵੀ ਬਹੁਤ ਸਾਰੀ ਸਿੱਖ ਸੰਗਤ ਦੀਆਂ ਮੰਗਾਂ ਸੀਗੀਆਂ, ਜਿਨ੍ਹਾਂ ਨੇ ਨਹੀਂ ਕੁਝ ਹੋਣਾ ਉਹਨਾਂ ਨੇ ਤਾਂ ਨਹੀਂ ਹੋਣਾ, ਬਟ ਲਾਈਕ ਵੱਡੇ ਪੱਧਰ ਤੇ ਲੋਕਾਂ ਨੇ ਇਸ ਫੈਸਲੇ ਦੀ ਸਰਾਹਨਾ ਕੀਤੀ ਹੈ ਕਿ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਦੇਖੋ ਇਹ ਬੜੇ ਤਰੀਕੇ ਨਾਲ ਇਹ ਫੈਸਲਾ ਲੈਣਾ ਸੀ, ਕਿਉਂਕਿ ਇੰਡੀਆ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਦੇ ਹਿਸਾਬ ਦੇ ਨਾਲ ਜਿਹੜੀ ਕੋਈ ਵੀ ਸਿਆਸੀ ਧਿਰ ਆ ਧਰਮ ਨਿਰਪੱਖ ਹੋਣੀ ਚਾਹੀਦੀ ਆ, ਉਹ ਧਰਮ ਦਾ ਉਹਦੇ ਵਿੱਚ ਕੋਈ ਵੀ ਮਜ਼ਹਬ ਦਾ ਕੋਈ ਵੀ ਲੈਣ ਦੇਣ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਬੜੇ ਤਰੀਕੇ ਨਾਲ ਜਿਹੜਾ ਸਿੰਘ ਸਾਹਿਬਾਨ ਨੇ ਇਹਨਾਂ ਦੀ ਹੀ ਇੱਕ ਕਮੇਟੀ ਜਿਹੜੀ ਬਣਾਈ ਆ ਅਕਾਲੀ ਦਲ ਆਗੂਆਂ ਦੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਨਵੀਂ ਜਿਹੜੇ ਮੈਂਬਰਾਂ ਦੀ ਭਰਤੀ ਕਰੋ ਤੇ ਨਵੀਂ ਤੁਸੀਂ ਲੀਡਰਸ਼ਿਪ ਚੁਣੋ, ਤੇ ਇਹ ਲੀਡਰਸ਼ਿਪ ਜਿਹੜੀ ਆ ਇਹ ਜਿਹੜਾ ਆਪਣਾ ਇਖਲਾਕੀ ਜਵਾਜ਼ ਆ ਜਿਹੜਾ ਉਹ ਗਵਾ ਚੁੱਕੀ ਆ। ਸੋ ਇਹ ਜੇਕਰ ਕੋਈ ਇੱਕ ਦੋ ਲੋਕ ਇਸ ਤਰੀਕੇ ਦੀਆਂ ਗੱਲਾਂ ਕਰਦੇ ਆ ਜੀ, ਦੇਖੋ ਧਰਮ ਦੀ ਗੱਲ ਜਾਂ ਧਰਮ ਦੇ ਹਿਸਾਬ ਦੇ ਨਾਲ ਰਾਜਨੀਤੀ ਚੱਲਦੀ ਆ, ਪਰ ਇਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਵੈਸੇ ਤਾਂ ਕਮਿਊਨਿਟੀ ਸਰਵਿਸਿਜ਼ ਜਿਹੜੀਆਂ ਲਗਾਈਆਂ ਗਈਆਂ ਸੁਖਬੀਰ ਸਿੰਘ ਬਾਦਲ ਨੂੰ ਜਾਂ ਬਾਕੀਆਂ ਨੂੰ, ਇਹ ਬਾਹਰ ਵੀ ਇਸ ਤਰੀਕੇ ਦਾ ਜਿਹੜਾ ਰਿਵਾਜ ਹੈਗਾ ਕਿ ਕਮਿਊਨਿਟੀ ਸਰਵਿਸਿਜ਼ ਦਿੱਤੀਆਂ ਜਾਂਦੀਆਂ। ਮੋਸਟਲੀ ਇਹ ਸਾਰਾ ਕੁਝ ਤੁਹਾਡੇ ਇਖਲਾਕ ਨਾਲ ਲੈਣਾ ਦੇਣਾ ਹੁੰਦਾ, ਸਜ਼ਾ ਦੀ ਨਹੀਂ ਗੱਲ ਹੁੰਦੀ। ਓਬਵੀਅਸਲੀ ਬਰਤਨ ਸਾਫ਼ ਕਰਨਾ ਜਾਂ ਬਾਕੀ ਸਾਫ਼ ਸਫਾਈ ਕਰਨਾ ਆਪਣੇ ਲਈ ਤਾਂ ਸੇਵਾ ਦੀ ਗੱਲ ਹੈ, ਗੁਰੂ ਘਰ ਦੇ ਵਿੱਚ ਜਾ ਕੇ ਇਹ ਕਰਨਾ, ਪਰ ਇਹਦੇ ਵਿੱਚ ਜਿਸ ਤਰੀਕੇ ਨਾਲ ਗੱਲ ਤਖਤੀ ਪਾਉਣੀ ਤੇ ਫਿਰ ਜਿੱਦਾਂ ਅੱਜ ਜੋ ਕੁਝ ਵੀ ਹੋਇਆ, ਸੌਰੀ ਬੀਤੇ ਰੋਜ਼ ਜੋ ਕੁਝ ਵੀ ਹੋਇਆ, ਸੋ ਇਹ ਇੱਕ ਸਿਰਫ ਇਹ ਹੁੰਦਾ ਕਿ ਤੁਹਾਨੂੰ ਸਮਾਜਿਕ ਤੌਰ 'ਤੇ ਇਸ ਗੱਲ ਦਾ ਅਹਿਸਾਸ ਕਰਾਇਆ ਜਾਵੇ ਕਿ ਤੁਸੀਂ ਕੁਝ ਗਲਤ ਕੀਤਾ। ਅਤੇ ਇਹਦੇ ਨਾਲ ਨਾਲ ਇਹ ਵੀ ਗੱਲ ਆ ਕਿ ਜੇਕਰ ਕੋਈ ਇਹ ਕਵੇ, ਜਿੱਦਾਂ ਅਨਿਲ ਜੋਸ਼ੀ ਉਹਨਾਂ ਨੇ ਕਹਿ ਦਿੱਤਾ ਸੀਗਾ ਨਾ ਕਿ ਜੀ ਆਪਣਾ ਵੀ ਇੱਦਾਂ ਤਾਂ ਕੱਲ੍ਹ ਨੂੰ ਕੋਈ ਮੰਦਰ ਚਲੇ ਜਾਵੇਗਾ ਉਹਦੇ ਲਈ ਵੀ ਤਲਬ ਕੀਤਾ ਜਾ ਸਕਦਾ। ਨਾ ਤਾਂ ਇੱਦਾਂ ਦੇ ਕਿਸੇ ਮਸਲੇ ਲਈ ਤਨਖਾਹ ਲੱਗੀ ਆ, ਨਾ ਇੱਦਾਂ ਦੇ ਮਸਲੇ ਲਈ ਕਦੀ ਤਲਬ ਕੀਤਾ ਗਿਆ। ਹੁਣ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਡੇਰਿਆਂ ਦੇ ਵਿੱਚ ਜਾਂਦੇ ਨੇ, ਵੋਟਾਂ ਮੰਗਣ ਵੀ ਜਾਂਦੇ ਨੇ, ਪਰ ਉਹਨਾਂ ਨੂੰ ਕਦੇ ਨਹੀਂ ਤਲਬ ਕੀਤਾ ਜਾਂਦਾ, ਕਿਉਂਕਿ I think ਕਿਤੇ ਨਾ ਕਿਤੇ ਅੰਡਰਸਟੈਂਡਿੰਗ ਹੈਗੀ ਆ ਕਿ ਜਦੋਂ ਤੁਸੀਂ ਪੰਜਾਬ ਦੀ ਰਾਜਨੀਤੀ ਕਰੋਗੇ ਤਾਂ ਫਿਰ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਰੈਪਰੈਜ਼ੈਂਟ ਵੀ ਕਰਨਾ ਪੈਣਾ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਨੀ ਪੈਣੀ ਆ। ਪਰ ਜਿਹੜਾ ਇਹਦੇ ਵਿੱਚ ਜੇਕਰ ਹੁਣ ਸੌਦਾ ਸਾਧ ਨੂੰ ਦੇਖੀਏ ਤਾਂ ਉਹ ਸੌਦਾ ਸਾਧ ਨੂੰ ਇੰਡੀਆ ਦੇ ਕਾਨੂੰਨ ਨੇ ਵੀ ਸਜ਼ਾ ਦਿੱਤੀ ਹੋਈ ਆ। ਉਹਨੂੰ ਹੀ is a rapist, ਉਹਨੂੰ ਬਲਾਤਕਾਰ ਦੀ ਸਜ਼ਾ ਉਹਨੂੰ ਜਿਹੜੀ ਮਿਲੀ ਹੋਈ ਆ ਤੇ ਉਹ ਜੇਲ੍ਹ ਦੇ ਵਿੱਚ ਆ। ਇਸੇ ਤਰੀਕੇ ਨਾਲ ਉਹ ਉਦੋਂ ਜਿਹੜਾ ਮਾਫੀ ਦੇਣ 'ਚ ਜੇ ਬੇਅਦਬੀ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਇੱਦਾਂ ਹੀ ਆ, ਉਹ ਵੀ ਭਾਰਤ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਵੀ ਉਹ ਜਿਹੜਾ ਕਿਸੇ ਵੀ ਧਰਮ ਦੀ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਇਹਦੀ ਕੋਈ ਗੱਲ ਲੈ ਕੇ ਆਉਂਦੇ ਨੇ, ਅੱਵਲ ਤਾਂ ਬਹੁਤ ਘੱਟ ਦੇਖਣ ਨੂੰ ਮਿਲਿਆ, ਇੱਕ ਦੋ ਹੈਗੇ ਨੇ, ਇੱਕ ਦੋ ਇੱਦਾਂ ਦੇ ਵੀ ਨੇ ਜਿਹੜੇ ਕਹਿੰਦੇ ਨੇ ਕੋਈ ਹੋਰ ਸਖਤ ਸਜ਼ਾ ਹੋਣੀ ਚਾਹੀਦੀ ਸੀ, ਅਤੇ ਕੁਝ ਕੁ ਕਹਿੰਦੇ ਨੇ ਵੀ ਨਹੀਂ, ਬਿਲਕੁਲ ਵੀ ਇੱਦਾਂ ਦਾ ਸਿਸਟਮ ਨਹੀਂ ਸੀ ਹੋਣਾ ਚਾਹੀਦਾ। ਪਰ I think ਜਿਹੜਾ ਮੋਸਟਲੀ 90-95% ਆਫ ਸਾਡੀ ਕਮਿਊਨਿਟੀ ਇਸ ਗੱਲ ਤੋਂ ਖੁਸ਼ ਆ ਕਿ ਵਧੀਆ ਤਰੀਕੇ ਨਾਲ ਇੱਕ ਐਂਡ ਸਾਰੀਆਂ ਚੀਜ਼ਾਂ ਦੇਖ ਕੇ ਅਤੇ ਬਹੁਤ ਵਧੀਆ ਤਰੀਕੇ ਨਾਲ ਇੱਕ ਸੁਨੇਹਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਜਿਹੜੀ ਸਾਡੀ ਅਕਾਲ ਤਖਤ ਦੀ ਜਿਹੜੀ ਸਾਡੀ ਔਰਗਨਾਈਜੇਸ਼ਨ ਹੈ, ਜਿਹੜਾ ਸਾਡਾ ਅਦਾਰਾ ਆ, ਇਹ ਉਹਦੀ ਅਹਿਮੀਅਤ ਆ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਗਿਆਨੀ ਗੁਰਬਚਨ ਸਿੰਘ ਹੁਣੀ ਇੱਥੇ ਸੀਗੇ ਤੇ ਉਹਨਾਂ ਨੇ ਬਿਲਕੁਲ ਇਸ ਪਰਿਵਾਰ ਦਾ ਪੱਖ ਪੂਰਿਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਦਾ, ਤੇ ਉਹਨਾਂ ਨੂੰ ਵੀ ਇਹ ਵੀ ਨਹੀਂ ਕਿ ਜਿਹੜਾ ਇਸ ਸੰਸਥਾ ਦੇ ਉੱਤੇ ਆ ਕੇ ਕਾਬਜ ਹੋ ਗਿਆ ਤੇ ਉਹ ਆਪਣੀ ਮਨਮਾਨੀ ਕਰੇ। ਜੇ ਉਹਨਾਂ ਨੇ ਉਦੋਂ ਮਨਮਾਨੀ ਕੀਤੀ ਸੀ, ਕਰ ਲਈ ਉਹਨਾਂ ਨੇ ਥੋੜ੍ਹਾ ਚਿਰ, ਜਿੰਨਾ ਚਿਰ ਵੀ ਕੀਤੀ, ਹੁਣ ਉਹਨਾਂ ਨੂੰ ਵੀ ਅਕਾਊਂਟੇਬਲ ਕੀਤਾ ਗਿਆ। ਸੋ that means ਜਿਹੜਾ ਵੀ ਜਦੋਂ ਵੀ ਇਸ ਸੰਸਥਾ 'ਤੇ ਹੋਊਗਾ, ਜਦੋਂ ਇਹਦੇ ਸਿੰਘ ਸਾਹਿਬ ਜਦੋਂ ਇੱਥੇ ਜਥੇਦਾਰ ਹੋਣਗੇ, ਉਹ ਉਦੋਂ ਉਹ ਉਸ ਟਾਈਮ ਜਿਹੜਾ ਇਸ ਸੰਸਥਾ ਦੇ ਹਿਸਾਬ ਦੇ ਨਾਲ ਇਹ ਜਿਵੇਂ ਮੈਂ ਕਿਹਾ ਕਿ ਬਹੁਤ ਤਵਾਰੀਖੀ ਗੱਲ ਜਿਹੜੀ ਇਹ ਹੋਈ ਆ, ਤਕਰੀਬਨ ਸਾਰੇ ਜਿੰਨੇ ਵੀ ਸਿੱਖ ਐਕਸਪਰਟ ਨੇ ਉਹ ਤਕਰੀਬਨ ਸਾਰੇ ਇਸੇ ਹੀ ਗੱਲ ਨੂੰ ਲੈ ਕੇ ਕਹਿ ਰਹੇ ਨੇ। ਐਂਡ ਜਿੱਦਾਂ ਆਪਾਂ ਕੱਲ੍ਹ ਵੀ ਗੱਲਬਾਤ ਕਰਦਿਆਂ ਨੇ ਇਹ ਜਿਹੜਾ ਜ਼ਿਕਰ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਪਤਾ ਨਹੀਂ ਉਹਨਾਂ ਦੇ ਸਲਾਹਕਾਰ ਕੌਣ ਨੇ ਜਿਨ੍ਹਾਂ ਨੇ ਉਹਨਾਂ ਨੂੰ ਵਾਰ-ਵਾਰ ਕਿ ਇਹ ਗੱਲ ਲੈ ਕੇ ਆਉਣ ਨੂੰ ਕਿਹਾ ਕਿ ਜੀ ਸਾਡੇ ਖਿਲਾਫ ਸਾਜ਼ਿਸ਼ ਹੋ ਰਹੀ ਹੈ ਜੀ, ਕੂੜ ਪ੍ਰਚਾਰ ਆ। ਅਤੇ ਚਲੋ I think ਫਿਰ ਵੀ ਕਿਤੇ ਨਾ ਕਿਤੇ ਜਿਹੜਾ ਕੱਲ੍ਹ ਸਾਰੀ ਪ੍ਰਕਿਰਿਆ ਹੋਈ ਆ ਉਹਦੇ ਵਿੱਚ ਤਾਂ ਮੈਨੂੰ ਲੂਜ਼ਰ ਜਿਹੜਾ ਜਾਪਦੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਤਕਰੀਬਨ ਸਾਰਿਆਂ ਨੇ ਬਾਕੀ ਇਸ ਗੱਲ ਦੀ ਸਰਾਹਨਾ ਹੀ ਕੀਤੀ ਆ ਕਿ ਹਾਲਾਂਕਿ ਉਹਨਾਂ ਨੂੰ ਚਾਹੀਦਾ ਵੀ ਇੱਦਾਂ ਹੀ ਸੀ ਅਤੇ ਬਹੁਤ ਚੰਗੀ ਗੱਲ ਹੈ। ਸਾਨੂੰ ਇਸ ਗੱਲ ਦੇ ਲਈ ਜਿੰਨੇ ਵੀ ਆਗੂ ਆ ਇਹਨਾਂ ਦਾ ਵੀ ਜਿਹੜਾ ਸਤਿਕਾਰ ਵੀ ਕਰਨਾ ਚਾਹੀਦਾ ਕਿ ਠੀਕ ਹੈ, ਇਹ ਵੀ ਸਤਿਕਾਰ ਕਰਦੇ ਨੇ ਸਾਡੀਆਂ ਸੰਸਥਾਵਾਂ ਦਾ। ਪਹਿਲਾਂ ਜਿਹੜਾ ਇਸ ਪ੍ਰਕਿਰਿਆ ਤੋਂ ਪਹਿਲਾਂ 2 ਦਸੰਬਰ ਤੋਂ ਪਹਿਲਾਂ ਬਹੁਤ ਕੁਝ ਹੋਇਆ, ਉਹਦੇ ਵਿੱਚ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਗੱਲਾਂ, ਮੀਡੀਆ ਦੇ ਵਿੱਚ ਬਹੁਤ ਸਾਰੀਆਂ ਬਿਆਨਬਾਜ਼ੀਆਂ ਹੋਈਆਂ ਵੀ, virsa singh valtoha ਨੂੰ ਵੀ ਜਿਹੜਾ ਸਖਤ ਤਾੜਨਾ ਵੀ ਕੀਤੀ ਗਈ ਆ, ਹਰਵਿੰਦਰ ਸਰਨਾ ਨੂੰ ਜਿਹੜਾ ਤਨਖਾਹੀਆ ਵੀ ਕਰਾਰ ਦੇ ਦਿੱਤਾ ਗਿਆ। ਪਰ ਜਦੋਂ ਅਖੀਰਲਾ ਇਹ ਦਿਨ ਆਇਆ ਤੇ ਚਾਹੇ ਸੁਖਬੀਰ ਸਿੰਘ ਬਾਦਲ ਸੀ ਜਾਂ ਜਿੰਨੇ ਵੀ ਵੱਡੇ ਆਗੂ ਸੀ, ਸਾਰਿਆਂ ਨੇ ਕਿਹਾ ਕਿ ਅਸੀਂ ਆਪਣੇ ਆਪ ਨੂੰ ਸਮਰਪਿਤ ਕਰਦੇ ਹਾਂ, ਜੋ ਵੀ ਹੁਕਮ ਹੋਵੇਗਾ ਤੇ ਜਿੱਦਾਂ ਵੀ ਹੋਵੇਗਾ ਅਸੀਂ ਇਹਨੂੰ ਮੰਨਾਂਗੇ। ਸੋ ਇਹ ਵੀ ਇੱਕ ਬਹੁਤ ਚੰਗੀ ਗੱਲ ਹੈ। ਪਰ I think ਇਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਕਿਉਂਕਿ ਉਹਨਾਂ ਨੇ ਕਹਿ ਲਓ ਕਿ ਤਰਕ ਵਿਤਰਕ ਕਰਨ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਜੇਕਰ ਤੁਸੀਂ ਸਹੀ ਹੋ ਤਾਂ ਫਿਰ ਤੁਹਾਡਾ ਤਰਕ ਦੇਣ ਦੇ ਵਿੱਚ ਕੁਝ ਗਲਤ ਨਹੀਂ ਹੁੰਦਾ, ਇਹ ਨਹੀਂ ਵੀ ਤੁਸੀਂ ਬਿਲਕੁਲ ਹੀ ਚੁੱਪ ਕਰ ਜਾਣਾ, ਪਰ ਜੇਕਰ ਤੁਸੀਂ ਸਹੀ ਹੋ ਤੇ ਉੱਥੇ ਸਾਰਿਆਂ ਨੂੰ ਪਤਾ ਸੀ ਕਿ ਪ੍ਰੋਫੈਸਰ ਸਾਹਿਬ ਜਿਹੜਾ ਉਹ ਗਲਤ ਨੇ, ਕਿਉਂਕਿ ਉਹਨਾਂ ਦੇ ਨਾਮ ਤੇ ਬਿਆਨ ਛਪਿਆ ਹੋਇਆ ਸੀ ਤੇ ਬੜੇ ਲੰਬੇ ਸਮੇਂ ਦਾ ਛਪਿਆ ਸੀ। ਫਿਰ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਵੀ ਕਿ ਠੀਕ ਹੈ ਪ੍ਰੋਫੈਸਰ ਸਾਹਿਬ, ਜੇਕਰ ਤੁਸੀਂ ਕਹਿੰਦੇ ਕਿ ਇਹ ਬਿਆਨ ਮੇਰਾ ਨਹੀਂ ਸੀ ਤਾਂ ਜਿਹੜਾ ਪੱਤਰਕਾਰ ਹੈ ਇਹਦੇ ਖਿਲਾਫ ਤੁਸੀਂ ਕੀ ਕਾਰਵਾਈ ਕੀਤੀ ਆ? ਕੀ ਤੁਸੀਂ ਇਹਦੇ ਖਿਲਾਫ ਕੋਈ ਡੈਫਾਮੇਸ਼ਨ ਕੀਤੀ ਕਿ ਤੁਹਾਡੇ ਨਾਮ ਤੇ ਇਹਨੇ ਗਲਤ ਬਿਆਨ ਛਾਪਤਾ, ਜਾਂ ਉਸ ਤੋਂ ਬਾਅਦ ਤੁਸੀਂ ਇਹਦੀ ਕੋਈ ਤਰਦੀਦ ਕੀਤੀ ਇਸ ਬਿਆਨ ਦੀ, ਜਾਂ ਫਿਰ ਤੁਸੀਂ ਜੋ ਕੁਝ ਵੀ ਹੋ ਰਿਹਾ ਸੀ ਇਹਦੇ ਖਿਲਾਫ ਕੀ ਬੋਲੇ ਹੋ ਪ੍ਰੈਸ ਦੇ ਵਿੱਚ ਆ ਕੇ? So obviously there was nothing. So obviously ਉਹਨਾਂ ਨੂੰ ਸਜ਼ਾ ਵੀ ਲੱਗੀ, ਬਟ ਇਹਦੀ ਕਾਫੀ ਜ਼ਿਆਦਾ ਗੱਲ ਹੋ ਰਹੀ ਹੈ ਕਿ ਜਿਸ ਤਰੀਕੇ ਨਾਲ ਜਿਹੜਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕ ਤਰੀਕੇ ਨਾਲ ਕਨਫਰੰਟ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਬਿਨਾਂ ਕਿਸੇ ਵਜ੍ਹਾ ਦੇ, ਬਿਨਾਂ ਕਿਸੇ ਜਿਹੜਾ ਆਧਾਰ ਦੇ। ਸੋ ਬਾਕੀ ਜਿਵੇਂ ਮੈਂ ਕਿਹਾ ਕਿ ਇੱਕ ਬਹੁਤ ਚੰਗੀ ਜਿਹੜੀ ਰਵਾਇਤ ਤਾਂ ਹੈਗੀ ਆ, ਇਹ ਤਾਂ ਲੰਬੇ ਸਮੇਂ ਤੋਂ ਚੱਲਦੀ ਆਉਂਦੀ ਆ। ਜੇਕਰ ਸਿੱਖਣਾ ਹੋਵੇ I think ਪੂਰੇ ਇੰਡੀਆ ਦੇ ਵਿੱਚ ਦੇਖੋ, ਹੁਣ ਜਦੋਂ ਤੋਂ ਲੋਕਪਾਲ ਦੀ ਗੱਲ ਚੱਲਦੀ ਸੀ, ਜਦੋਂ ਅੰਨਾ ਹਜ਼ਾਰੇ ਦੇ ਟਾਈਮ ਦੇ ਸਾਰਾ ਲੋਕਪਾਲ, ਉਹਦੇ ਵਿੱਚ ਕੀ ਸੀ ਬਾਰ-ਬਾਰ ਵੀ ਇੰਨਾ ਵੀ ਉਹਨੂੰ ਗੱਲਾਂ ਤਾਂ ਇਹ ਚੱਲਦੀਆਂ ਸੀ ਕਿ ਪ੍ਰਧਾਨ ਮੰਤਰੀ ਵੀ ਇਹਦੇ ਹੇਠਾਂ ਆਉਣਾ ਚਾਹੀਦਾ। ਫਿਰ ਕਈ ਕਹਿੰਦੇ ਸੀ ਜੀ ਇਹਨੂੰ ਇੰਨਾ ਤਾਕਤਵਰ ਬਣਾ ਦੋਗੇ ਤਾਂ ਬਾਅਦ ਵਿੱਚ ਤਾਂ ਲੋਕਪਾਲ ਦਾ ਜਿਹੜਾ ਚੇਅਰਮੈਨ ਹੋਊਗਾ ਉਹ ਸਭ ਤੋਂ ਜ਼ਿਆਦਾ ਤਾਕਤਵਰ ਹੋ ਜਾਊਗਾ ਮੁਲਕ ਦੇ ਵਿੱਚ। ਸੋ ਇਸ ਤਰੀਕੇ ਨਾਲ ਦੇਖਿਆ ਜਾਵੇ ਤੇ ਸਿੱਖ ਧਰਮ ਦੇ ਵਿੱਚ ਸਭ ਤੋਂ ਜ਼ਿਆਦਾ ਤਾਕਤਵਰ ਨੇ AKAL TAKHAT SAHIB ਦੇ ਜਥੇਦਾਰ। ਇਹਨੂੰ ਲੈ ਕੇ ਬਹੁਤ ਸਾਰੇ ਲੋਕ ਇਸ ਗੱਲ ਤੇ ਕਿੰਤੂ ਪਰੰਤੂ ਵੀ ਕਰਦੇ ਨੇ, ਨੋ ਡਾਊਟ ਸਿੱਖ ਪੰਥ ਦੇ ਵਿੱਚੋਂ ਹੀ ਕਰਦੇ ਨੇ, ਜਿਹੜੇ ਕਈ ਵੱਡੇ ਐਕਸਪਰਟ ਵੀ ਨੇ, ਲੇਖਕ ਵੀ ਨੇ, ਉਹ ਵੀ ਕਰਦੇ ਨੇ, ਨੋ ਡਾਊਟ। ਪਰ ਇਹਦੀ ਸਭ ਤੋਂ ਖੂਬਸੂਰਤੀ ਜਿਵੇਂ ਮੈਂ ਕਿਹਾ ਕਿ ਇਹ ਹੈ ਕਿ ਉਸ ਸਮੇਂ ਜਿਹੜਾ ਸੰਸਥਾ ਦਾ ਮੁਖੀ ਆ ਉਹਦੇ ਕੋਲ ਉਸ ਸਮੇਂ ਉਹ ਪਾਵਰਸ ਨੇ, ਕਿਉਂਕਿ ਉਸ ਸਮੇਂ ਉਹ AKAL TAKHAT SAHIB ਤੇ ਮੌਜੂਦ ਆ। ਉਸ ਤੋਂ ਪਹਿਲਾਂ ਉਹਨੇ ਕੀ ਕੀਤਾ ਜਾਂ ਉਸ ਤੋਂ ਬਾਅਦ ਉਹਨੇ ਕੀ ਕਰਨਾ, ਉਹ ਕਾਊਂਟ ਨਹੀਂ ਕਰਦਾ। ਈਵਨ ਦੋ ਜੇ ਗਿਆਨੀ ਗੁਰਬਚਨ ਸਿੰਘ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਕੁਝ ਗਲਤੀ ਕੀਤੀ ਤਾਂ ਉਹਨਾਂ ਨੂੰ ਵੀ ਅਕਾਊਂਟੇਬਲ ਬਣਾਇਆ ਗਿਆ। ਸੋ ਹੋਇਆ ਕੀ, ਕਿੱਦਾਂ, ਉਹ ਮੈਂ ਬੀਤੇ ਰੋਜ਼ ਸਾਰੀ ਜਿਹੜੀ ਆ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮੈਂ ਸਾਰੀਆਂ ਗੱਲਾਂ ਸਾਂਝੀਆਂ ਕਰ ਚੁੱਕਾ। ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਿਹੜਾ ਸਜ਼ਾ ਵੀ ਸੁਣਾਈ ਗਈ ਜਾਂ ਪਹਿਲਾਂ ਉਹਨਾਂ ਦੇ ਨਾਲ ਸਵਾਲ ਜਵਾਬ ਵੀ ਹੋਏ ਆ, ਸੋ ਉਹ ਤਾਂ ਆਪਾਂ ਆਲਰੇਡੀ ਗੱਲ ਕਰ ਚੁੱਕੇ ਆ। ਸੋ ਇਹਦੇ ਵਿੱਚ ਹੁਣ ਬਹੁਤ ਸਾਰੇ ਲੋਕ ਇਹ ਪੁੱਛਦੇ ਨੇ ਕਿ ਹੁਣ ਜਿਹੜਾ ਫਿਊਚਰ ਕੀ ਹੋਵੇਗਾ ਪੰਥਕ ਸਿਆਸਤ ਦਾ। ਦੇਖੋ, ਪੰਥਕ ਸਿਆਸਤ ਦੇ ਵਿੱਚ ਹੀ ਬਹੁਤ ਸਾਰੇ ਧੜੇ ਨੇ। ਇੱਧਰੋਂ ਤਾਂ ਮਨਪ੍ਰੀਤ ਸਿੰਘ ਗਿਆਲੀ, ਝੁੰਦਾ ਸਾਹਿਬ ਤੇ ਨਾਲ ਹੋਰ ਜਿਹੜੇ ਦੋ ਤਿੰਨ ਆਗੂ ਨੇ ਜਿਨ੍ਹਾਂ ਨੂੰ ਕਿਹਾ ਗਿਆ ਕਿ ਤੁਸੀਂ ਅਕਾਲੀ ਦਲ ਦੀ ਜਿਹੜੀ ਆ ਇਹ ਹੋਰ ਇਹਦੇ ਵਿੱਚ ਲੈ ਕੇ ਆਓ, ਜਿਹੜੀ ਆ ਲੀਡਰਸ਼ਿਪ ਇਹਦੀ ਵਧਾਓ, ਹੋਰ ਇਹਦੇ ਵਿੱਚ ਲੋਕਾਂ ਨੂੰ ਜੋੜੋ ਤੇ ਉਸ ਤੋਂ ਬਾਅਦ ਜਿਹੜੇ ਲੀਡਰਸ਼ਿਪ ਇਲੈਕਸ਼ਨ ਹੋਣੇ ਚਾਹੀਦੇ ਆ। ਸੋ ਉਹਦੇ ਵਿੱਚੋਂ ਕਿਹੜਾ ਲੀਡਰ ਉੱਭਰਦਾ, ਹਾਲਾਂਕਿ ਕੁਝ ਲੋਕਾਂ ਨੂੰ ਲੱਗਦਾ ਕਿ ਇਸ ਤਰੀਕੇ ਨਾਲ ਇਹਨਾਂ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਬਟ I think ਬਹੁਤ ਵੱਡੀ ਜਿਹੜੀ ਆ ਇਹਨਾਂ ਦੇ ਲਈ ਜਿੰਨੇ ਵੀ ਲੀਡਰਸ਼ਿਪ ਹੈ। ਹੁਣ ਸੁਖਬੀਰ ਸਿੰਘ ਬਾਦਲ, ਜਿੱਦਾਂ ਮੈਂ ਕੱਲ੍ਹ ਵੀ ਕਿਹਾ ਸੀ ਨਾ, ਸਾਰੇ ਬਰਾਬਰ ਕਰਤੇ ਜਥੇਦਾਰਾਂ ਨੇ। Prakash singh Badal ਤੋਂ ਲੈ ਕੇ ਜਿੰਨੇ ਵੀ ਸੁਖਬੀਰ ਸਿੰਘ ਬਾਦਲ, ਬਾਕੀ ਜਿੰਨੇ ਵੀ ਲੀਡਰ ਸੀ, ਸਾਰਿਆਂ ਨੂੰ ਇੱਕੋ ਹੀ ਥਾਂ 'ਤੇ ਉਹਨਾਂ ਨੇ ਲੈ ਆਂਦਾ ਕਿ ਤੁਸੀਂ ਸਾਰੇ ਇੱਕੋ ਜਿਹੇ ਹੋ। ਬਾਗੀਆਂ ਅਤੇ ਦਾਗੀਆਂ ਵਾਲੀ ਗੱਲ ਵੀ ਉਹਨਾਂ ਨੇ ਨਿਬੇੜਤੀ ਵੀ ਸਾਰਿਆਂ ਦੀ ਗਲਤੀ ਆ, ਤੁਸੀਂ ਸਾਰੇ ਇੱਕੋ ਜਿਹੇ ਹੀ ਹੋ, ਬਰਾਬਰ ਹੀ ਹੋ, ਬਰਾਬਰ ਦੀ ਸਜ਼ਾ ਲੱਗੀ ਆ ਸਾਰਿਆਂ ਨੂੰ। ਸੋ ਇਸ ਕਰਕੇ ਅਤੇ ਇਹ ਹੁਣ ਨਵੀਂ ਲੀਡਰਸ਼ਿਪ ਕਿੱਦਾਂ ਉੱਭਰਦੀ ਆ, ਓਬਵੀਅਸਲੀ ਬਹੁਤ ਵੱਡਾ ਵੈਕਿਊਮ ਆ ਪੰਥਕ ਪੋਲੀਟਿਕਸ ਦੇ ਵਿੱਚ, ਚਾਹੇ ਉਹ ਆਪਾਂ ਭਾਈ amritpal singh ਹੋਣੀ, ਭਾਈ ਸਰਬਜੀਤ ਸਿੰਘ ਉਹਨਾਂ ਦੀ ਧਿਰ ਆ, ਚਾਹੇ ਇਹ ਅਕਾਲੀ ਦਲ ਵਾਲੇ ਨੇ ਜਿਨ੍ਹਾਂ ਦਾ ਇੱਕ ਪੂਰਾ ਢਾਂਚਾ ਵੀ ਮੌਜੂਦ ਆ ਅਤੇ ਪੂਰਾ ਜੇਕਰ ਆਪਾਂ ਵੋਟ ਪ੍ਰਣਾਲੀ ਦੇ ਹਿਸਾਬ ਦੇ ਨਾਲ ਵੀ ਦੇਖੀਏ ਤਾਂ ਇਹਨਾਂ ਦੇ ਕੋਲ ਪੂਰਾ ਇੱਕ ਸਟਰਕਚਰ ਹੈਗਾ ਕਿ ਜੇਕਰ ਇਹਨਾਂ ਨੇ ਚੋਣਾਂ ਵੀ ਲੜਨੀਆਂ, ਜਿਹੜੀ ਵੀ ਧਿਰ ਨੇ ਚੋਣਾਂ ਲੜਨੀਆਂ, ਜੇਕਰ ਇਹ ਇਕੱਠੇ ਹੁੰਦੇ ਆ ਤਾਂ। ਪਰ ਇਹ ਹੁਣ ਡਿਪੈਂਡ ਕਰਦਾ ਕਿ ਜਦੋਂ ਇਹ ਪੂਰੀ ਜਿਹੜੀ ਆ ਮੈਂਬਰਸ਼ਿਪ ਦੁਬਾਰਾ ਜਿਹੜੀ ਹੁਣ ਮੈਂਬਰਸ਼ਿਪ ਦੇ ਲਈ ਕਵਾਇਦ ਚੱਲਣੀ ਹੈ, ਜਿਹੜੀ ਸਿੰਘ ਸਾਹਿਬਾਨ ਨੇ ਕਿਹਾ, ਉਸ ਤੋਂ ਬਾਅਦ ਲੀਡਰਸ਼ਿਪ ਕਿੱਦਾਂ ਚੁਣੀ ਜਾਂਦੀ ਆ, ਉਹਦੇ ਵਿੱਚੋਂ ਕਿਹੜਾ ਲੀਡਰ ਬਣ ਕੇ ਉੱਭਰਦਾ, ਕਿਹਦੇ ਕੋਲ ਹੁਣ ਅਕਾਲੀ ਦਲ ਦੀ ਜਿਹੜੀ ਆ ਲੀਡਰਸ਼ਿਪ ਜਾਂਦੀ ਆ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਦੁਬਾਰਾ ਵਾਪਸੀ ਕਰ ਸਕਦੇ ਆ, ਪਰ it's quite hard, ਬਹੁਤ ਔਖਾ ਹੋਣਾ ਉਹਨਾਂ ਦੇ ਲਈ। ਹਾਂ, ਜਿਹੜੇ ਇਹ ਪੁਰਾਣੇ ਆਗੂਆਂ ਦੇ ਵਿੱਚੋਂ ਜੇਕਰ ਕਿਸੇ ਦਾ ਜ਼ਿਆਦਾ ਹੀ ਚਾਂਸ ਆ ਤਾਂ ਮੈਨੂੰ ਜ਼ਾਤੀ ਤੌਰ 'ਤੇ ਲੱਗਦਾ bibi jagir kaur ਜੀ ਕੋਲ ਚੰਗਾ, ਉਹ ਬੋਲਦੇ ਵੀ ਚੰਗਾ ਨੇ, ਉਹਨਾਂ ਦੀ ਸ਼ਾਇਦ ਫੋਲੋਸ਼ਿਪ ਵੀ ਹੋਵੇ ਅਤੇ ਉਹਨਾਂ ਦੇ ਕੋਲ ਚਾਂਸ ਹੈਗਾ, ਜਾਂ ਬਿਕਰਮ ਸਿੰਘ ਮਜੀਠੀਆ ਦੇ ਕੋਲ ਵੀ ਚੰਗਾ ਚਾਂਸ ਹੈ, ਕਿਉਂਕਿ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਆ। ਮਜੀਠੀਆ ਸਾਹਿਬ ਨੇ ਵੀ ਕਿਤੇ ਨਾ ਕਿਤੇ ਉਹ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹ ਪੰਜਾਬ ਦੇ ਮਸਲੇ ਵੀ ਉਠਾਉਂਦੇ ਰਹੇ ਨੇ ਅਤੇ ਨਾਲ ਦੀ ਨਾਲ ਉਹਨਾਂ ਨੇ ਆਪਣੇ ਆਪ ਨੂੰ ਵੱਖ ਵੀ ਰੱਖਿਆ ਥੋੜ੍ਹਾ ਜਿਹਾ ਸੁਖਬੀਰ ਸਿੰਘ ਬਾਦਲ ਤੋਂ, ਖਾਸ ਕਰਕੇ ਜੇਲ੍ਹ ਤੋਂ ਬਾਅਦ ਆ ਕੇ ਤਾਂ ਇਹਨਾਂ ਦੇ ਨਾਲੋਂ ਕਾਫੀ ਜ਼ਿਆਦਾ ਉਹ ਅੱਡ ਸਾਨੂੰ ਨਜ਼ਰ ਆਏ ਨੇ। ਸੋ ਇਸ ਕਰਕੇ ਇਹ ਹੋ ਸਕਦਾ ਕਿ ਚਾਹੇ ਬਿਕਰਮ ਸਿੰਘ ਮਜੀਠੀਆ, bibi jagir kaur ਵੀ ਇਹਨਾਂ ਦੇ ਵਿੱਚੋਂ ਸ਼ਾਇਦ ਕੋਈ ਜਿਹੜਾ ਉੱਭਰ ਆਵੇ। ਬਾਕੀ ਹਾਲਾਂਕਿ ਗੁਰਪ੍ਰਤਾਪ ਸਿੰਘ ਵਡਾਲਾ ਹੁਣੀ ਇਹਨਾਂ ਨੂੰ ਰੈਪਰੈਜ਼ੈਂਟ ਕਰਦੇ ਸੀ, ਜਿਨ੍ਹਾਂ ਦੇ ਇੱਕ ਤਰੀਕੇ ਨਾਲ ਆਗੂ ਸੀਗੇ ਸੁਧਾਰ ਲਹਿਰ ਵਾਲਿਆਂ ਦੇ, ਪਰ let's see, ਵੈਸੇ ਇਹ ਫਿਊਚਰ ਦਾ ਸਵਾਲ ਹੈ ਕਿ ਕੌਣ ਅੱਗੇ ਆਉਂਦਾ। ਵੈਸੇ ਤਾਂ ਲੀਡਰ ਤਾਂ ਬਹੁਤ ਚੰਗੇ ਤਗੜੇ ਤਗੜੇ ਹੈਗੇ ਨੇ ਇਹਨਾਂ ਦੇ ਕੋਲ, ਆਪਣੇ charnjit singh brar ਹੋਣੀ ਵੀ ਬਹੁਤ ਚੰਗੇ ਬੁਲਾਰੇ ਵੀ ਨੇ, ਚੰਗੇ ਆਗੂ ਉਹ ਵੀ ਸਾਬਤ ਹੋ ਸਕਦੇ ਨੇ, ਹੋਰ ਵੀ ਵੱਡੇ ਨਾਮ ਨੇ, ਬਟ ਨੋ ਡਾਊਟ ਇਹ ਇਸ ਲੀਡਰਸ਼ਿਪ ਦੇ ਵਿੱਚੋਂ। ਪਰ ਜਿਸ ਤਰੀਕੇ ਨਾਲ ਕੱਲ੍ਹ ਸਿੰਘ ਸਾਹਿਬ ਨੇ ਕਿਹਾ ਕਿ ਅਖਲਾਕੀ ਆਵਾਜ਼ ਜਿਹੜਾ ਆਪਣਾ ਖੋ ਚੁੱਕੇ ਨੇ, ਉਹਦੇ ਚੱਲਦਿਆਂ ਬਹੁਤ ਔਖਾ ਲੱਗਦਾ ਇਹਨਾਂ ਦਾ ਦੁਬਾਰਾ ਵਾਪਸੀ ਕਰਨਾ। ਸੋ ਇਸ ਕਰਕੇ ਹੁਣ ਭਾਈ amritpal singh ਹੁਣੀ ਤਾਂ ਚਲੋ ਹਜੇ ਜੇਲ੍ਹ ਦੇ ਵਿੱਚ ਨੇ, ਬਟ ਡੈਫੀਨੇਟਲੀ ਉਹਨਾਂ ਦਾ ਇੱਕ ਬਹੁਤ ਵੱਡਾ ਆਧਾਰ ਆ ਨੌਜਵਾਨੀ ਦੇ ਵਿੱਚ। ਐਂਡ ਸਰਬਜੀਤ ਸਿੰਘ ਹੁਣੀ ਆਪਣੇ ਆਪ ਨੂੰ ਜੋੜ ਕੇ ਚੱਲਦੇ ਨੇ ਭਾਈ amritpal singh ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੀ ਧਿਰ ਦੇ ਨਾਲ, ਪਰ ਆਮ ਸੋਰੀ, ਉਹ ਕੋਈ ਇੱਡੀ ਜ਼ਿਆਦਾ ਵੱਡੀ ਸ਼ਖਸੀਅਤ ਸਿਆਸੀ ਤੌਰ 'ਤੇ ਬਣ ਜਾਣ ਕਿ ਅਕਾਲੀ ਦਲ ਨੂੰ ਲੀਡ ਕਰ ਲੈਣ, ਉਹ ਤਾਂ ਨਹੀਂ ਹਜੇ ਲੱਗਦਾ। ਅਤੇ ਇਸ ਤੋਂ ਇਲਾਵਾ ਸਾਨੂੰ ਹੋਰ ਕੋਈ ਐਟ the moment option ਨਜ਼ਰ ਨਹੀਂ ਆਉਂਦੀ, ਪਰ ਓਬਵੀਅਸਲੀ ਆਪਸ਼ਨਾਂ ਵੀ ਇੱਦਾਂ ਹੀ ਬਣਦੀਆਂ ਹੁੰਦੀਆਂ। ਅਤੇ ਇਹ ਵੀ ਕੋਈ ਜਿਹੜਾ ਆਮ ਤੌਰ 'ਤੇ ਕਿਹਾ ਜਾਂਦਾ ਕਿ ਪ੍ਰੋਟੈਸਟਾਂ ਦੇ ਵਿੱਚੋਂ, ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਜਿਹੜੀ ਆ ਲੀਡਰਸ਼ਿਪ ਹਮੇਸ਼ਾ ਨਿਕਲਦੀ ਹੁੰਦੀ ਆ, ਅਤੇ ਧਰਨੇ ਮੁਜ਼ਾਹਰੇ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਮੰਗਾਂ ਨੇ, ਬਹੁਤ ਸਾਰੇ ਜਿਹੜੇ ਮਸਲੇ ਨੇ ਜਿਨ੍ਹਾਂ 'ਤੇ ਪ੍ਰੋਟੈਸਟ ਹੋ ਵੀ ਸਕਦਾ ਜਾਂ ਜਿਨ੍ਹਾਂ 'ਤੇ ਐਕਚੁਅਲੀ ਕਰਨਾ ਬਣਦਾ ਵੀ ਆ। ਸੋ ਇਹ ਹੁਣ ਸਾਰੀ ਗੱਲ ਖੜ੍ਹੀ ਆ ਕਿ ਜਿਹੜੀ ਵੀ ਇਹ ਜਿੰਨੇ ਵੀ ਮੈਂਬਰਸ਼ਿਪ ਹੁੰਦੀ ਆ, ਕਿੰਨੇ ਲੋਕ ਅਕਾਲੀ ਦਲ ਨਾਲ ਜੁੜਦੇ ਨੇ, ਉਹਦੇ ਵਿੱਚੋਂ ਕਿੱਦਾਂ ਇਲੈਕਸ਼ਨ ਹੁੰਦੇ ਨੇ ਅਤੇ ਕਿੱਦਾਂ ਜਿਹੜੀ ਨਵੀਂ ਲੀਡਰਸ਼ਿਪ ਨਿਕਲ ਕੇ ਸਾਹਮਣੇ ਆਉਂਦੀ ਆ। ਬਟ ਡੈਫੀਨੇਟਲੀ ਇੱਕ ਬਹੁਤ ਵੱਡਾ ਮੂਵ ਆ ਅਤੇ ਇਹਦੇ ਵਿੱਚੋਂ ਅਕਾਲੀ ਦਲ ਦੇ ਲਈ ਬਹੁਤ ਚੰਗਾ ਜਿਹੜਾ ਭਵਿੱਖ ਨਿਕਲ ਸਕਦਾ, ਕਿਉਂਕਿ ਇਹ ਤਾਂ ਲਾਈਕ ਬਹੁਤ ਘੱਟ ਪਾਰਟੀਆਂ ਹੋਣੀਆਂ, ਮੈਨੂੰ ਨਹੀਂ ਲੱਗਦਾ ਦੁਨੀਆ ਦੇ ਕਿੰਨੀਆਂ ਕੁ ਸਿਆਸੀ ਪਾਰਟੀਆਂ ਹੋਣਗੀਆਂ ਜਿਹਦੀਆਂ ਧੁਰ ਵਿਰੋਧੀ ਜਮਾਤਾਂ ਜਿਹੜੀ ਸਭ ਤੋਂ ਤਗੜੀਆਂ ਮੁਖਾਲਫਤ ਕਰਦੀਆਂ ਹੋਣ। ਕਾਂਗਰਸ, ਪੰਜਾਬ ਪ੍ਰਦੇਸ਼ ਕਾਂਗਰਸ ਹੈ ਜਿਹੜੀ, ਉਹ ਵੀ ਵਾਰ-ਵਾਰ ਇਹ ਗੱਲ ਕਹਿੰਦੇ ਨੇ ਕਿ ਅਕਾਲੀ ਦਲ ਦੀ ਜਿਹੜੀ ਹੋਂਦ ਆ ਉਹ ਪੰਜਾਬ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, because Akali Dal ਜਿਹੜਾ ਸਿੱਖ ਪੰਥ ਨੂੰ ਜਿਹੜਾ ਉਹ ਰੈਪਰੈਜ਼ੈਂਟ ਕਰਦਾ ਉਹਨਾਂ ਨੂੰ। ਸੋ ਇਸ ਕਰਕੇ ਵੀ ਪੰਥਕ ਹਲਕਿਆਂ ਦੀ ਨੁਮਾਇੰਦਗੀ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ, ਭਾਰਤ ਦਾ ਜਿਹੜਾ ਲੋਕਤੰਤਰਿਕ ਪ੍ਰਣਾਲੀ ਆ ਉਹਦੇ ਵਿੱਚ ਬਣੀ ਰਹੇ, ਉਹਦੇ ਲਈ ਅਕਾਲੀ ਦਲ ਦੀ ਹੋਂਦ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹਦੇ ਲਈ ਆਉਣ ਵਾਲੇ ਦਿਨ ਬਹੁਤ ਮਹੱਤਵਪੂਰਨ ਨੇ, ਲਗਾਤਾਰ ਆਪਾਂ ਇਹਦੇ 'ਤੇ ਗੱਲ ਕਰਦੇ ਰਵਾਂਗੇ। ਵੈਸੇ ਕਿੱਡੀ ਜਿਹੜੀ ਆ ਇਹ ਕਨਫਲਿਕਟਿੰਗ ਵੀ ਆ, ਮੈਨੂੰ ਖੂਬਸੂਰਤ ਗੱਲ ਵੀ ਲੱਗਦੀ ਆ। ਬੀਤੇ ਦਿਨਾਂ ਇਹ ਖਬਰ ਆਈ ਕਿ ਜਿਹੜੇ ਅਮੈਰੀਕਨ ਰਾਸ਼ਟਰਪਤੀ ਨੇ ਜੋ ਬਾਈਡਨ, ਉਹਨਾਂ ਨੇ, ਕਿਉਂਕਿ ਹੁਣ ਡੋਨਲਡ ਟਰੰਪ ਹੁਣੀ ਚੋਣਾਂ ਜਿੱਤ ਗਏ ਨੇ, ਪਰ ਅਮਰੀਕਾ ਦਾ ਸਿਸਟਮ ਇੱਦਾਂ ਦਾ ਕਿ ਉੱਥੇ ਜਨਵਰੀ ਦੇ ਵਿੱਚ ਜਿਹੜੀ ਆ ਸੱਤਾ ਦੀ ਤਬਦੀਲੀ ਹੁੰਦੀ ਆ। ਸੋ ਡੋਨਲਡ ਟਰੰਪ ਨੇ ਉਹਨਾਂ ਨੂੰ ਇਲੈਕਟ ਪ੍ਰੈਜ਼ੀਡੈਂਟ ਕਿਹਾ ਜਾ ਰਿਹਾ, ਸੋ ਕਿਹਾ ਜਾਂਦਾ, ਸੋ ਉਹਨਾਂ ਨੇ ਜਨਵਰੀ ਦੇ ਵਿੱਚ ਸੱਤਾ ਸੰਭਾਲਣੀ ਆ, ਵਾਈਟ ਹਾਊਸ ਸੰਭਾਲਣਾ ਡੋਨਲਡ ਟਰੰਪ ਨੇ। ਹਜੇ ਤੱਕ ਜਿਹੜੇ ਜੋ ਬਾਈਡਨ ਨੇ, ਰਾਸ਼ਟਰਪਤੀ ਨੇ ਉੱਥੇ ਦੇ, ਉਹਨਾਂ ਨੇ ਨਾ ਲੰਘੇ ਰੋਜ਼ ਆਪਣੇ ਬੇਟੇ, ਜਿਹੜੇ ਉਹਨਾਂ ਦੇ ਬੇਟੇ ਹੰਟਰ ਬਾਈਡਨ ਆ, ਉਹਨਾਂ ਨੂੰ ਪਾਰਡਨ ਕਰ ਦਿੱਤਾ। ਉਹਨਾਂ ਨੂੰ ਰਾਸ਼ਟਰਪਤੀ ਜਿਹੜੀ ਆ ਉਹਨਾਂ ਦੇ ਕੋਲ ਅਧਿਕਾਰ ਸੀ, ਉਹਨਾਂ ਨੂੰ ਮੁਆਫੀ ਦੇ ਦਿੱਤੀ। ਉਹਨਾਂ ਦੇ ਕੁਝ ਕੁ ਜਿਹੜੇ ਆ ਉਹਨਾਂ ਦੇ ਉੱਤੇ ਜਿਹੜੇ ਦੋਸ਼ ਸੀਗੇ, ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਸੀਗੀ ਹੰਟਰ ਬਾਈਡਨ ਨੂੰ, ਅਤੇ ਜੋ ਬਾਈਡਨ ਨੇ ਕਿਹਾ ਕਿ ਇਹਦੇ ਨਾਲ ਪੋਲੀਟਿਕਸ ਦੇ ਚੱਲਦੇ ਇਹਦੇ 'ਤੇ ਇਹ ਸਾਰਾ ਕੁਝ ਹੋਇਆ। ਸੋ ਅਸੀਂ ਵੈਸੇ ਗੱਲ ਕਰ ਰਹੇ ਸੀਗੇ ਕਿ ਦੇਖੋ ਇੱਕ ਪਾਸੇ ਐਸੀ ਸਾਡੇ ਕੋਲ ਸੰਸਥਾ ਆ ਜਿਹੜੀ ਕਿ ਜਿਹੜੇ ਇੱਕ ਤਰੀਕੇ ਨਾਲ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲ SGPC, SGPC ਦੇ ਕੋਲ ਉਹਨਾਂ ਨੇ ਜਿਹੜਾ ਇਹ ਸਾਰਾ AKAL TAKHAT SAHIB ਦੇ ਜਥੇਦਾਰ ਜਾਂ ਬਾਕੀ ਸਿੰਘ ਸਾਹਿਬਾਨ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਲਾਉਣਾ ਵੀ ਉਹ ਜਿਹੜਾ ਉਹਨਾਂ ਦੇ ਕੋਲ ਅਧਿਕਾਰ ਆ, ਅਤੇ ਕਿੰਨਾ ਜ਼ਿਆਦਾ ਅਸੀਂ ਇੱਕ ਬਿਨਾਂ ਕਿਸੇ ਲਾਗ ਲਪੇਟ ਤੋਂ ਬਿਲਕੁਲ ਇੱਕ ਇੰਡੀਪੈਂਡੈਂਟ ਫੈਸਲਾ ਦੇਖਿਆ, ਅਤੇ ਕਿੱਥੇ ਇੱਕ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਅਤੇ ਸਭ ਤੋਂ ਪਾਵਰਫੁਲ ਸ਼ਖਸ ਕਹੇ ਜਾਣ ਵਾਲਾ ਅਮਰੀਕਾ ਦਾ ਰਾਸ਼ਟਰਪਤੀ, ਉਹ ਜਾਣ ਤੋਂ ਪਹਿਲਾਂ ਕੀ ਕਰਦਾ ਕਿ ਉਹ ਆਪਣੇ ਬੇਟੇ ਨੂੰ ਮੁਆਫੀ ਦੇ ਕੇ ਜਾ ਰਿਹਾ, ਜਿਹਦੇ ਕਿ ਉਹਦੇ ਵਿਰੋਧੀ ਵੀ ਗੱਲ ਕਹਿ ਰਹੇ ਨੇ ਕਿ ਇੱਦੂ ਜ਼ਿਆਦਾ ਪਰਿਵਾਰਵਾਦ ਅਸੀਂ ਕਦੇ ਅਮਰੀਕਾ ਦੀ ਪੋਲੀਟਿਕਸ ਦੇ ਵਿੱਚ ਵੇਖਿਆ ਨਹੀਂ ਕਿ ਜਿਹਨੇ ਆਪਣੇ ਬੇਟੇ ਨੂੰ ਮੁਆਫੀ ਦੇ ਦਿੱਤੀ, ਜਿਹਦੇ ਕਿ ਕਾਫੀ ਜਿਹੜਾ ਗੰਭੀਰ ਉਹਦੇ 'ਤੇ ਆਰੋਪ ਵਗੈਰਾ ਸੀਗੇ। ਸੋ ਖੈਰ ਇਹ ਲਗਾਤਾਰ ਇਹਨਾਂ ਮਸਲਿਆਂ 'ਤੇ ਆਪਾਂ ਤੁਹਾਡੇ ਨਾਲ ਜੁੜੇ ਰਵਾਂਗੇ। ਅੰਤਰਰਾਸ਼ਟਰੀ ਪੱਧਰ 'ਤੇ ਵੀ ਬਹੁਤ ਕੁਝ ਚੱਲ ਰਿਹਾ ਅਤੇ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਆਪਣਾ ਅਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।